ਬਾਈ ਡਿੰਪੀ ਦੀ ਜਿੱਤ ਦੀ ਖੁਸ਼ੀ ਵਿੱਚ 4 ਵਜੇ ਦੇ ਪਟਾਕੇ ਚੱਲਣ ਲੱਗੇ ਤੇ 2 ਲੱਖ ਦੇ ਪਟਾਕੇ ਚੱਲ ਚੁੱਕੇ ਤੋਂ ਪਹਿਲਾਂ ਤੇ 12 ਵਜੇ ਤੱਕ ਪਟਾਕੇ ਚੱਲਣਗੇ। ਇੱਦਾਂ ਹੀ ਹੈ ਬਾਈ ਜਿੱਤ ਦੀ ਖੁਸ਼ੀ ਵਿੱਚ।
22,000 ਤੇ ਠੋਕਿਆ, 22,000 ਤੇ, 22,000 ਤੇ ਠੋਕਾ ਰਾਜਾ ਸੀ।
ਚੱਲਦੀ ਚੱਲਦੀ ਵੀਡੀਓ ਨੂੰ ਕਰਨਾ ਸ਼ੇਅਰ ਜੀ ਆਪਣੇ ਨੂੰ। ਦੀਵਾਲੀ ਨਾਲ ਇਹਨੇ ਦੀਵਾਲੀ ਦੇ ਪਟਾਕੇ ਚੱਲੇ ਜਿੰਨੇ ਅੱਜ ਬਾਈ ਡਿੰਪੀ ਦੀ ਖੁਸ਼ੀ ਵਿੱਚ ਚੱਲੇ ਪਟਾਕੇ। ਤੁਸੀਂ ਦੇਖੋ ਵੀ ਕਿੰਨਾ ਸਮਾਂ ਇਹ ਪਟਾਕੇ ਚੱਲਣਗੇ ਇੱਥੇ। ਆਪਾਂ ਓਨਾ ਚਿਰ ਵੀਡੀਓ ਬਣਾਈ ਚੱਲਾਂਗੇ ਜਿੰਨਾ ਚਿਰ ਆਪਣੇ ਪਟਾਕੇ ਚੱਲੀ ਜਾਣਗੇ। ਤੁਸੀਂ ਵੇਖਿਓ ਸਹੀ ਕੀ ਬਣਦਾ ਕੀ। ਲਓ ਜੀ, ਇੱਕ ਡੱਬੇ ਨੂੰ ਹੋਰ ਲਿਆਂਦੀ, ਇੱਕ ਡੱਬੇ ਨੂੰ ਹੋਰ ਅੱਗ ਲਾ ਦਿੱਤੀ ਜਾਊਗੀ ਇਸ ਟਾਈਮ ਪਟਾਕਿਆਂ 'ਚ। ਤੇ ਵੇਖੋ ਵੀ ਬਣਦਾ ਕੀ ਹੈ ਇੱਥੇ। ਬਸ ਤੁਰੰਤ ਹੀ ਲੱਗ ਜਾਣੀ ਅੱਗ ਹੁਣ ਬਾਈ।
ਪਿੰਡ ਅੱਜ ਕੋਟਲੀ ਆ ਸਾਰੇ ਭਰਾ ਖੜੇ ਆ। ਤੇ ਉਹ ਤਿੰਨ ਤੋਂ ਪਹਿਲਾਂ ਤਿੰਨ ਚਾਰ ਚਲਾਤੇ, ਇਹਦੀ ਤਿਆਰੀ ਹੈ।
ਮੈਂ ਕਿਹਾ ਮੈਂ ਗੇਟ ਤਾਂ ਮੈਂ ਲਵਾਇਆ,
ਤੂੰ ਗੇਟ ਬੰਦ ਕਰ ਲੈਣੀ, ਕੋਈ ਸੁੱਕੀ ਮਾਰਦੀ ਸੀ।
ਨਹੀਂ ਪਾਇਆ ਤਾਂ ਫਿਰ
ਲਓ ਜੀ, ਇੱਕ ਨੂੰ ਹੋਰ ਨੂੰ ਅੱਗ ਲਾਤੀ ਹੈ। ਇਹ ਤੋਂ ਪਹਿਲਾਂ ਤਿੰਨ ਚਲਾ ਚੁੱਕੇ ਸੀਗੇ, ਤੁਹਾਨੂੰ ਦਿਖਾਉਣੇ ਆਪਾਂ ਤਿੰਨ ਸ਼ਾਟ ਪਹਿਲਾਂ ਚੱਲ ਚੁੱਕੇ ਇਦੋਂ।
ਇੱਕ ਅੱਧਾ ਸ਼ਾਟ
ਇਹ ਤੋਂ ਪਹਿਲਾਂ ਤਿੰਨ ਦੋ ਚਲਾ ਚੁੱਕੇ, ਤੀਜੇ ਨੂੰ ਲੱਗ ਗਈ ਅੱਗ ਜੀ ਇੱਥੇ। ਤੇ ਹਜੇ ਇੱਕ 12 ਵਜੇ ਤੱਕ ਇੱਦਾਂ ਹੀ ਚੱਲਦੇ ਰਹਿਣਗੇ ਇਹ ਪਟਾਕੇ। ਬੱਬੇ ਦਾ ਕਹਿਣਾ ਇਹ 12 ਵਜੇ ਤੱਕ ਚੱਲਣਗੇ ਬਈ ਇਹ ਪਟਾਕੇ। ਤੇ ਰਾਜੇ ਦੀ ਮੰਜੀ ਠੋਕਤੀ ਹੈ ਇੱਥੇ ਹੁਣ। ਜਿਹੜਾ ਹੰਕਾਰ ਕਰਦਾ ਸੀ ਹੰਕਾਰੀ, ਉਹਦਾ ਹੰਕਾਰ ਤੋੜ ਦਿੱਤਾ ਗਿਆ।
ਬਹੁਤ ਲੰਮੀ ਏਸੀ ਹੋ ਗਈ ਕਿਉਂਕਿ 12 ਵਜੇ ਤੱਕ ਇੱਦਾਂ ਹੀ ਚੱਲਦੇ ਰਹਿਣੇ। ਆ ਥੱਲੇ ਬਾਹਲੇ ਆਉਂਦੇ ਤਾਂ ਇਹ ਥੱਲੇ ਕਾਹਦੇ ਚੱਲਣ ਲੱਗ ਗਏ?